ਤੇਰੇ ਹੀ ਸਾਰੇ ਸਿਆਪੇ ਈ। ਜੇ ਤੂੰ ਉਦਣ ਨਿੱਕੀ ਜਿਹੀ ਗੱਲ ਘਰ ਆਣ ਕੇ ਨਾ ਦੱਸਦੀ ਓ, ਤੈਨੂੰ ਉੱਥੇ ਮੁੰਡੇ ਨੇ ਕੀ ਕਹਿ ਤਾ ਸੀ? ਤੂੰ ਅੱਗੇ ਕੁਛ ਕਿਹਾ ਹੋਣਾ ਤਾਂ ਹੀ ਉਹ ਮਾਰਨ ਲੱਗਾ ਉਹ ਚਪੇੜ ਤੈਨੂੰ। ਉਹ ਪਾਗਲ ਥੋੜਾ ਸੀ ਤੈਨੂੰ ਬਾਜ਼ਾਰ 'ਚ ਚਪੇੜ ਮਾਰਦਾ। ਤੇ ਨਾ ਅੱਜ ਤੇਰਾ ਪਿਓ ਟੈਨਸ਼ਨ ਲੈਂਦਾ। ਅੱਜ ਨੂੰ ਤੈਨੂੰ ਵਿਆਹ ਕਰਕੇ ਤੇ ਤੇਰੇ ਘਰ ਘੱਲਿਆ ਹੋਣਾ ਸੀ।
ਚਿਰ ਗੁਰਲੀਨ ਫਿਰ ਤੈਨੂੰ ਪਤਾ ਹਸਪੀਟਲ ਗਿਆ ਤੇ ਲੱਗਣਾ ਸੀ, ਕਿਉਂਕਿ ਉੱਥੇ ਕਿਹੜਾ ਵੀ ਇੱਕ ਮਰੀਜ਼ ਹੁੰਦਾ ਵਾ।
ਮੈਂ ਨਾ ਕੁਛ ਇੱਦਾਂ ਦਾ ਕਰਨਾ ਵਾ ਜਿਹੜੀ ਮੈਂ ਇਹਨਾਂ ਨੂੰ ਦਿਖਾਣਾ, ਆਪਣੇ ਆਪ ਨੂੰ ਹੀ ਖਤਮ ਕਰ ਲੈਣਾ ਵਾ। ਮੇਰੇ ਕਰਕੇ ਨਾਲ ਨਾਲ ਜਿਹੜੀਆਂ ਇਹਨਾਂ ਤੇ ਤੁਹਮਤਾਂ ਲੱਗੀਆਂ ਵਾ ਨਾ, ਉਹ ਵੀ ਸਾਰੀਆਂ ਖਤਮ ਹੋ ਜਾਣਗੀਆਂ। ਤੇ ਇੰਨੀਆਂ ਜਿਹੜੀਆਂ ਗੱਲਾਂ ਸੁਣਨੀਆਂ ਪੈਂਦੀਆਂ ਵਾ, ਉਹਨਾਂ ਤੋਂ ਤੇ ਛੁਟਕਾਰਾ ਹੋਊਗਾ ਨਾ।
ਓਹੋ, ਕਿੰਨੇ ਦਿਨਾਂ ਬਾਅਦ ਧੁੱਪ ਲੱਗੀ, ਮੀਂਹ ਨੇ ਤੇ ਨਾ ਜਾਨ ਹੀ ਨਹੀਂ ਛੱਡੀ। ਚੱਲ ਕੱਪੜੇ ਕੋਈ ਹੈਗੇ ਤੇ ਉਹ ਵੇਹਨੀ।
ਦੀਦੀ, ਇਹ ਕੀ ਕਰਨ ਲੱਗੇ ਜੇ?
ਸਮਣ, ਮੈਨੂੰ ਰਹਿਣ ਦੇ, ਮੈਨੂੰ ਮਰਨ ਦੇ, ਮੈਂ ਨਹੀਂ ਜੀਣਾ।
ਕਿਉਂ ਨਹੀਂ ਜੀਣਾ? ਥੱਲੇ ਉਤਰੋ ਤੁਸੀਂ। ਇਹ ਕੀ ਕਰਨ ਲੱਗੇ? ਤੁਸੀਂ ਮੇਰਾ ਨਹੀਂ ਸੋਚਿਆ? ਇਹ ਤੁਸੀਂ ਸੋਚ ਵੀ ਕਿਵੇਂ ਲਿਆ ਕਿ ਤੁਸੀਂ ਐਡਾ ਵੱਡਾ ਕਦਮ ਚੁੱਕਣ ਲੱਗੇ ਹੋ?
ਸਮਣ, ਮੈਨੂੰ ਛੱਡ ਦੇ, ਮੈਂ ਆਪਣੀ ਜ਼ਿੰਦਗੀ ਤੋਂ ਅੱਕ ਚੁੱਕੀ ਹਾਂ, ਮੈਂ ਨਹੀਂ ਹੁਣ ਜੀਣਾ।
ਹੋਇਆ ਕੀ ਹੈ, ਮੈਨੂੰ ਇਹ ਤੇ ਦੱਸੋ, ਤੁਸੀਂ ਇਹ ਕਦਮ ਚੁੱਕਣ ਕਿਉਂ ਲੱਗੇ ਹੋ?
ਤੈਨੂੰ ਨਹੀਂ ਪਤਾ ਕਿੰਨੀਆਂ ਗੱਲਾਂ ਕਰਦੇ ਆ ਸਾਰੇ ਜਣੇ ਮੈਨੂੰ, ਮੇਰੇ ਕਰਕੇ ਤੁਹਾਨੂੰ ਕਿੰਨੀਆਂ ਗੱਲਾਂ ਸੁਣਨੀਆਂ ਪੈਂਦੀਆਂ ਵਾ। ਜੇ ਮੈਂ ਨਾ ਰਹੂੰਗੀ, ਆਪੇ ਸਭ ਕੁਝ ਖਤਮ ਹੋ ਜਾਣਾ ਵਾ, ਲੋਕਾਂ ਦੇ ਮੂੰਹ ਵੀ ਬੰਦ ਹੋ ਜਾਣਗੇ।
ਤੁਹਾਡੇ ਕਰਕੇ ਸਾਨੂੰ ਕਿਸੇ ਕੋਈ ਗੱਲ ਨਹੀਂ ਸੁਣਨੀ ਪੈਣ ਡਈ, ਇਹ ਤੁਹਾਡਾ ਵਹਿਮ ਆ। ਪਰ ਤੁਸੀਂ ਇਹ ਕਦਮ ਚੁੱਕਣ ਕਿਉਂ ਲੱਗੇ? ਤੁਹਾਨੂੰ ਕਿਸੇ ਨੇ ਕੁਝ ਕਿਹਾ? ਤੁਸੀਂ ਮੈਨੂੰ ਦੱਸੋ, ਕਿੰਨੇ ਕਿਹਾ ਕੁਝ ਤੁਹਾਨੂੰ? ਨਾਲੇ ਤੁਸੀਂ ਇਹ ਸੋਚ ਵੀ ਕਿੱਦਾਂ ਲਿਆ? ਇੰਨੇ ਸਟਰੋਂਗ ਤੁਸੀਂ ਹੈਗੇ ਜੇ।
ਪਰ ਸਮਣ, ਹੁਣ ਮੈਂ ਅੱਕ ਚੁੱਕੀ ਹਾਂ ਆਪਣੀ ਜ਼ਿੰਦਗੀ ਤੋਂ, ਬੜਾ ਕੁਝ ਹੋ ਗਿਆ ਵਾ, ਮੈਂ ਨਹੀਂ ਹੁਣ ਸਹਿਣ ਕਰ ਸਕਦੀ।
ਪਹਿਲਾਂ ਆਓ, ਇੱਥੇ ਬਹੋ, ਬਹੋ। ਦੀ, ਤੁਹਾਡਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ?
ਹਾਂ ਸਮਣ, ਮੇਰਾ ਦਿਮਾਗ ਖਰਾਬ ਹੀ ਆ। ਮੈਂ ਨਹੀਂ ਇਹ ਜ਼ਿੰਦਗੀ ਜੀਣਾ ਚਾਹੁੰਦੀ, ਮੈਂ ਅੱਕ ਗਈ ਆਪਣੀ ਜ਼ਿੰਦਗੀ ਤੋਂ।
ਤੁਸੀਂ ਇਹ ਗੱਲਾਂ ਕਰਨ ਕੀ ਡਏ ਜੇ? ਮੈਨੂੰ ਤਾਂ ਤੁਹਾਡੀਆਂ ਗੱਲਾਂ ਨਹੀਂ ਸਮਝ ਆਉਂਦੀਆਂ। ਇਹ ਸਭ ਕਦਮ ਇਹ ਕੀ ਹੈ? ਜੇ ਡੈਡੀ ਨੂੰ ਪਤਾ ਲੱਗੂ ਤੇ ਉਹ ਕੀ ਸੋਚਣਗੇ? ਵੀ ਤੁਸੀਂ ਗਲਤ ਹੋਵੋਗੇ, ਫਿਰ ਤਾਂ ਹੀ ਇਹ ਸਭ ਕੁਝ ਕਰਨ ਦੇ ਹੋਵੋਗੇ। ਦੁਨੀਆ ਨੇ ਵੀ ਇਹੀ ਗੱਲਾਂ ਕਰਨੀਆਂ ਨੇ।
ਸਮਣ, ਜਿਹੜਾ ਗੱਲਾਂ ਕਰਦਾ ਨਾ ਕਰਦਾ ਰਹੇ, ਮੈਂ ਤੇ ਮੁੱਕ ਜਾਂਗੀ ਨਾ, ਮੈਂ ਤੇ ਸਾਰਿਆਂ ਦੀ ਗੱਲਾਂ ਲੱਥੂੰਗੀ ਨਾ। ਲੋਕਾਂ ਨੇ ਨਾਲੇ ਕੀ ਗੱਲਾਂ ਕਰਨੀਆਂ, ਇੱਥੇ ਆਪਣੇ ਨਹੀਂ ਛੱਡਦੇ ਹੈਗੇ।
ਆਪਣੇ ਤੁਹਾਨੂੰ ਕਿੰਨੇ ਗੱਲ ਕੀਤੀ? ਮੈਂ ਕੀਤੀ ਜਾਂ ਡੈਡੀ ਨੇ ਕੀਤੀ ਆ?
ਤੈਨੂੰ ਵੀ ਪਤਾ ਹੀ ਆ ਕੌਣ ਗੱਲਾਂ ਕਰਦਾ ਵਾ।
ਉਹਨਾਂ ਦੀ ਕਿਹੜੀ ਗੱਲ ਆ, ਉਹ ਤੇ ਸ਼ੁਰੂ ਤੋਂ ਹੀ ਨਜਾਇਜ਼ ਵੀ ਗੱਲਾਂ ਕਰਦੇ ਰਹੇ, ਉਦੋਂ ਤੁਹਾਡੀ ਨਜਾਇਜ਼ ਭੰਡੀ ਕੀਤੀ, ਉਹ ਨਹੀਂ ਤੁਹਾਨੂੰ ਦਿਖਦਾ? ਤੁਸੀਂ ਇਹ ਕਦਮ ਚੁੱਕਣ ਲੱਗਿਆ 100 ਵਾਰੀ ਸੋਚਣਾ ਤੇ ਸੀ ਹੀ। ਜੇ ਤਾਈ ਨੇ ਤੁਹਾਨੂੰ ਕੁਝ ਕਿਹਾ ਵੀ ਸੀ ਤੇ ਤੁਸੀਂ ਉੱਥੇ ਠੋਕ ਠੋਕ ਕੇ ਜਵਾਬ ਦੇਣੇ ਸੀ। ਕਿਉਂ ਤੁਸੀਂ ਚੁੱਪ ਰਹੇ?
ਮੈਨੂੰ ਕਹਿੰਦੇ ਸਭ ਕੁਝ ਤੇਰੇ ਕਰਕੇ ਹੋਣ ਡਿਆ ਵਾ।
ਉਹਨਾਂ ਨੂੰ ਕਹੋ ਮੇਰੇ ਕਰਕੇ ਕੀ ਹੋਣ ਡਿਆ ਵਾ? ਤੁਸੀਂ ਮੇਰੀ ਜ਼ਿੰਦਗੀ ਖਰਾਬ ਕਰਨ ਲੱਗੇ, ਜਿਹੜੀ ਬਚ ਗਈ ਆ ਤਾਂ ਹੋਣ ਡਿਆ ਸਭ ਕੁਝ। ਜੇ ਮੈਂ ਉੱਥੇ ਹੁੰਦੀ ਤੇ ਮੈਂ ਠੋਕ ਠੋਕ ਕੇ ਜਵਾਬ ਦੇਣਾ ਸੀ। ਤਾਈ ਜੀ, ਤੁਸੀਂ ਚੁੱਪ ਕਰਕੇ ਤੇ ਆਪਣੇ ਘਰ ਚਲ ਜਾਓ।
ਤੁਹਾਡਾ ਦਿਮਾਗ ਖਰਾਬ ਕਰਕੇ ਰੱਖਤਾ ਤਾਈ ਨੇ ਵੀ, ਜਿਹੜਾ ਤੁਸੀਂ ਆਹ ਫੈਸਲਾ ਲੈਣ ਲੱਗੇ ਸੀਗੇ। ਆ ਤੇ ਸ਼ੁਕਰ ਹੋਇਆ ਇੱਥੇ ਮੈਂ ਆ ਗਈ ਆ, ਅੱਜ ਪਤਾ ਨਹੀਂ ਕੀ ਹੋਣਾ ਸੀ। ਤਾਈ ਨਾਲ ਨਾ ਅੱਜ ਮੈਂ ਗੱਲ ਕਰਕੇ ਆਉਣੀ ਆ, ਪਰ ਮੈਂ ਹੁਣ ਤੁਹਾਨੂੰ ਵੀ ਇਕੱਲਿਆਂ ਨਹੀਂ ਛੱਡ ਸਕਦੀ। ਨਾਲੇ ਨਾ ਤੁਹਾਨੂੰ ਦੀਦੀ ਮੇਰੀ ਸਹੁੰ ਲੱਗੇ, ਜੇ ਤੁਸੀਂ ਹੁਣ ਇਹ ਕਦਮ ਚੁੱਕਣ ਦੀ ਕੋਸ਼ਿਸ਼ ਕੀਤੀ ਤੇ। ਨਾਲੇ ਜਿਹੜੇ ਤੁਹਾਨੂੰ ਗੱਲਾਂ ਕਰਦੇ ਆ ਨਾ, ਇਹਨਾਂ ਦੇ ਤੇ ਅੱਜ ਮੈਂ ਮੂੰਹ ਬੰਦ ਕਰਕੇ ਆਉਣੀ ਆ। ਜੇ ਤੁਸੀਂ ਕੁਛ ਕਰ ਲਿਆ ਨਾ ਤੇ ਮੈਂ ਵੀ ਮਗਰੇ ਕੁਛ ਕਰ ਲੈਣਾ ਜੇ। ਇਹ ਕੁਝ ਕੋਈ ਵੀ ਫੈਸਲਾ ਹੁਣ ਤੁਸੀਂ ਸੋਚ ਸਮਝ ਕੇ ਕਰਿਓ।
ਨਾ ਸਮਣ, ਏਦਾਂ ਨਾ ਕਹਿ। ਸਮਣ, ਤੂੰ ਕਿਉਂ ਏਦਾਂ ਕਹਿਣ ਡਈ ਆ?
ਤੁਸੀਂ ਇਹ ਨਹੀਂ ਸੋਚਿਆ ਕਿ ਤੁਹਾਡੇ ਮਗਰੋਂ ਮੇਰਾ ਕੀ ਬਣੂਗਾ? ਜਿਹੜੇ ਤੁਹਾਨੂੰ ਗੱਲਾਂ ਕਰਦੇ ਹੋ, ਕੱਲ ਨੂੰ ਮੈਨੂੰ ਨਾ ਕਰਨਗੇ।
ਮੇਰਾ ਨਾ ਦਿਮਾਗ ਹੀ ਖਰਾਬ ਹੋ ਗਿਆ, ਮੈਨੂੰ ਤੇ ਕੁਝ ਸੁੱਝਣ ਹੀ ਨਹੀਂ ਡਈ। ਮੈਨੂੰ ਸਿਰਫ ਇਹੀ ਲੱਗਣ ਡਿਆ ਕਿ ਹਰ ਇੱਕ ਚੀਜ਼ ਦੀ ਗੁਨਾਹਗਾਰ ਮੈਂ ਹੀ ਆ। ਜੇ ਮੈਂ ਖਤਮ ਹੋ ਜਾਵਾਂਗੀ ਨਾ, ਸਭ ਕੁਝ ਬੰਦ ਹੋ ਜਾਣਾ।
ਤੁਸੀਂ ਏਦਾਂ ਨਾ, ਤੁਸੀਂ ਮੈਨੂੰ ਵੀ ਇਮੋਸ਼ਨਲ ਕਰਦੇ ਜੇ। ਇਹੋ ਜਿਹੀਆਂ ਨਾ ਗੱਲਾਂ ਨਾ ਕਰੋ, ਤੁਸੀਂ ਸਟਰੋਂਗ ਬਣੋ। ਨਾਲੇ ਦੀਦੀ, ਮਰਨਾ ਨਾ ਹਰ ਇੱਕ ਚੀਜ਼ ਦਾ ਹੱਲ ਨਹੀਂ ਹੁੰਦਾ, ਸਾਨੂੰ ਹਾਲਾਤਾਂ ਨਾਲ ਲੜਨਾ ਪੈਣਾ ਵਾ। ਜੇ ਮਰ ਜਾਂਦੇ ਤੇ ਫਿਰ ਤੁਸੀਂ ਕੀ ਚਾਹੁੰਦੇ ਸੀ ਕਿ ਅਸੀਂ ਖੂਨ ਦੇ ਹੰਝੂ ਰੋਂਦੇ?
ਨਾ ਸਮਣ, ਏਦਾਂ ਨਾ ਕਹਿ। ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਵਾ, ਪਰ ਉਸ ਟਾਈਮ ਨਾ ਮੇਰਾ ਦਿਮਾਗ ਸੱਚੀ ਇੰਨਾ ਖਰਾਬ ਸੀ, ਮੈਨੂੰ ਕੁਝ ਨਹੀਂ ਸੁੱਝਣ ਡਿਆ।
ਚੱਲ ਮੈਂ ਤੁਹਾਡੀ ਗੱਲ ਮੰਨਦੀ ਆ, ਪਰ ਮੇਰੀ ਭੈਣ ਅੱਗੇ ਤੋਂ ਇਹ ਕਦਮ ਨਾ ਕਦੀ ਵੀ ਚੁੱਕੀ ਤੇ ਨਾ ਹੀ ਚੁੱਕਣ ਬਾਰੇ ਸੋਚੀ, ਭਾਵੇਂ ਹਾਲਾਤ ਕਿੰਨੇ ਵੀ ਮਾੜੇ ਕਿਉਂ ਨਾ ਹੋਣ, ਕੋਈ ਕਿੰਨਾ ਵੀ ਤੁਹਾਨੂੰ ਗਲਤ ਕਿਉਂ ਨਾ ਕਵੇ, ਪਰ ਤੁਸੀਂ ਇਹ ਕੁਝ ਕਦੀ ਨਹੀਂ ਫੈਸਲਾ ਲੈਣਾ ਵੀ ਮੈਂ ਕੁਝ ਆਪਣੇ ਆਪ ਨੂੰ ਕਰ ਲਾਂ। ਬੜਾ ਲਿਹਾਜ਼ ਲੈ ਲਿਆ ਤਾਈ ਤੇਰਾ, ਅੱਜ ਨਹੀਂ ਮੈਂ ਤੈਨੂੰ ਛੱਡਦੀ। ਕਿੱਥੇ ਆ ਤਾਈ? ਬਾਹਰ ਨਿਕਲ। ਤਾਈ ਕਿੱਥੇ ਆ? ਪਤਾ ਨਹੀਂ ਕਿੱਥੇ ਚਲ ਗਈ ਤਾਈ।
ਸਮਣ, ਇੱਥੇ ਆ ਜਾ, ਮੈਂ ਆਈ ਅੰਦਰ।
ਭਾਬੀ ਜੀ, ਤੁਸੀਂ ਇੱਥੇ ਬੈਠੇ ਹੋ, ਤਾਈ ਕਿੱਥੇ ਨੇ?
ਮੰਮੀ ਤੇ ਘਰ ਨਹੀਂ ਐ, ਤੇ ਕੀ ਗੱਲ ਆ ਸਮਣ?
ਤੁਸੀਂ ਵੀ ਝੂਠ ਨਾ ਬੋਲੋ ਮੈਨੂੰ ਜ਼ਿਆਦਾ, ਮੈਨੂੰ ਦੱਸੋ ਹੁਣੇ ਤੇ ਉਧਰੋਂ ਆਏ ਸੀ, ਕਿੱਥੇ ਚਲ ਗਏ ਆ ਹੁਣ?
ਸਮਣ, ਤੇਰੇ ਨਾਲ ਮੈਂ ਝੂਠ ਕਾਹਤੋਂ ਬੋਲਣਾ? ਮੰਮੀ ਸੱਚੀ ਘਰ ਹੈ ਨਹੀਂ ਐ, ਤੇ ਕੀ ਗੱਲ ਆ?
ਹੋਣਾ ਕੀ ਆ, ਮੇਰੀ ਭੈਣ ਨਾ ਫਾਹ ਲੈ ਲੈਣ ਲੱਗੀ ਸੀ।
ਨਵ?
ਹਾਂ।
ਉਹ ਕਾਹਤੋਂ ਫਾਹ ਲੈ ਲੈਣਗੀ? ਉਹਦਾ ਦਿਮਾਗ ਖਰਾਬ ਹੋਇਆ ਵਾ।
ਦਿਮਾਗ ਤੇ ਤਾਈ ਦਾ ਖਰਾਬ ਹੋਇਆ ਵਾ। ਜਦੋਂ ਤੁਹਾਨੂੰ ਵੀ ਪਤਾ ਵਾ, ਅਸੀਂ ਜਦੋਂ ਬਾਹਰ ਬੈਠੀਆਂ ਹਾਂ ਤੇ ਨਵ ਦੀਦੀ ਨੂੰ ਲੈ ਕੇ ਤੇ ਅੰਦਰ ਬੈਠੀ ਸੀ ਨਾ, ਤੇ ਉਹਨੂੰ ਪਤਾ ਨਹੀਂ ਕੀ ਉਹਦੇ ਕੰਨਾਂ ਵਿੱਚ ਕੀ ਬੋਲੀ ਗਈ, ਕੀ ਬੋਲੀ ਗਈ, ਤੇ ਉਹ ਦੁਖੀ ਹੋ ਕੇ ਫਾਹ ਲੈ ਲੈਣ ਲੱਗੀ ਸੀ।
ਤੇ ਨਵ ਤੇ ਸ਼ਦੈਣ ਆ, ਉਹਨੂੰ ਤਾਂ ਪਤਾ ਸਹੀ ਆ ਵੀ ਮੰਮੀ ਦਾ ਸੁਭਾਅ ਹੀ ਏਦਾਂ ਦਾ ਵਾ। ਮੰਮੀ ਨੂੰ ਬਥੇਰੀ ਵਾਰੀ ਵੱਢਿਆ, ਪਰ ਮੰਮੀ ਵੀ ਨਹੀਂ ਆਖੇ ਲੱਗਦੇ ਹੈਗੇ।
ਭਾਬੀ ਜੀ, ਤੁਸੀਂ ਆਪ ਸਿਆਣੇ ਜੇ, ਜਦੋਂ ਇੱਕ ਜਾਣੇ ਨੂੰ ਅਸੀਂ ਕਹੀ ਜਾਣਾ ਤੂੰ ਗਲਤ ਆ, ਤੂੰ ਗਲਤ ਆ, ਤੇ ਉਹਦੇ ਦਿਮਾਗ ਤੇ ਵੀ ਤੇ ਅਸਰ ਪੈਣਾ ਹੀ ਆ। ਫਿਰ ਉਹਨੇ ਵੀ ਆਖਣਾ ਹੀ ਆ, ਜੇ ਇੰਨੇ ਹੀ ਸਾਰੇ ਮੈਥੋਂ ਦੁਖੀ ਆ ਤੇ ਮੈਂ ਮਾਰੀ ਜਾਨੀ ਆ। ਉਹ ਵੀ ਆਪਣੀ ਗੱਲੋਂ ਸਹੀ ਆ। ਵੈਸੇ ਤੇ ਮੈਂ ਉਹਨਾਂ ਨੂੰ ਬਥੇਰਾ ਕਹਿ ਕੇ ਆਈ ਆ ਵੀ ਤੁਹਾਨੂੰ ਕਸਮ ਜੇ, ਜੇ ਤੁਸੀਂ ਫਾਹ ਲਿਆ, ਹੁਣ ਕੋਈ ਵੀ ਇਹੋ ਜਿਹੀ ਗੱਲ ਆਪਣੇ ਦਿਮਾਗ 'ਚ ਸੋਚੀ ਵੀ ਤੇ, ਪਰ ਇਹ ਤੇ ਗਲਤੀ ਆ ਨਾ ਤਾਈ ਵਾਸਤੇ ਵੀ। ਤਾਈ ਸਿਆਣੇ ਹੀ, ਤਾਈ ਨੂੰ ਸਗੋਂ ਨਵ ਦੀਦੀ ਨੂੰ ਸਮਝਾਉਣਾ ਚਾਹੀਦਾ ਸੀ ਕਿ ਪੁੱਤ ਕੋਈ ਗੱਲ ਨਹੀਂ, ਤੂੰ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ। ਉਹ ਤੇ ਉਲਟਾ ਸਗੋਂ ਉਹਨਾਂ ਨੂੰ ਗੱਲਾਂ ਸੁਣਾ ਕੇ ਆ ਗਏ। ਜੇ ਅੱਜ ਨਵ ਦੀਦੀ ਨੂੰ ਕੁਝ ਹੋ ਜਾਂਦਾ ਨਾ ਤੇ ਮੈਂ ਤਾਈ ਨੂੰ ਨਹੀਂ ਛੱਡਣਾ। ਉਹ ਤੇ ਸ਼ੁਕਰ ਹੋਇਆ ਮੈਂ ਉੱਤੇ ਚਲ ਗਈ, ਨਹੀਂ ਤੇ ਪਤਾ ਨਹੀਂ ਕੀ ਹੀ ਬਣਨਾ ਸੀਗਾ। ਨਾਲੇ ਤਾਈ ਨੂੰ ਠੰਡ ਪੈ ਜਾਂਦੀ।
ਸਮਣ, ਏਦਾਂ ਨਾ ਬੋਲ, ਕੋਈ ਗੱਲ ਨਹੀਂ, ਆ ਮੈਂ ਤੇਰੇ ਨਾਲ ਜਾਨੀ, ਨਵ ਨੂੰ ਮੈਂ ਸਮਝਾਉਣੀ ਆ ਵੀ ਨਵ, ਨਿੱਕੀ ਨਿੱਕੀ ਗੱਲ ਤੇ ਨਾ ਦਿਲ ਤੇ ਨਹੀਂ ਲਾਈਦਾ ਹੋਈਦਾ।
ਆਹ ਵੇਖੋ ਭਾਬੀ ਜੀ, ਤੁਸੀਂ ਇੱਥੇ ਬਹਿ ਜਾਓ, ਨਾਲੇ ਤਾਈ ਨੂੰ ਵੀ ਸਮਝਾ ਦਿਓ। ਸਾਨੂੰ ਆਪਣੇ ਘਰ ਚੰਗੇ ਭਲੇ ਵਸਣ ਦਿਓ ਤੇ ਤੁਸੀਂ ਆਪ ਵਸੋ। ਕੋਈ ਦਖਲਅੰਦਾਜ਼ੀ ਕਰਨ ਦੀ ਲੋੜ ਨਹੀਂ ਸਾਨੂੰ ਵੀ।
ਸਮਣ, ਹਾਂ ਵੇਖ ਨੀ ਚਲੀ ਗਈ ਆ। ਇਹ ਚ ਬੰਦਾ ਪੁੱਛੇ ਮੇਰਾ ਕੀ ਕਸੂਰ ਆ? ਆ ਲੈਣ ਦੇ ਮੰਮੀ ਨੂੰ, ਅੱਜ ਮੰਮੀ ਨਾਲ ਮੈਂ ਗੱਲ ਕਰਨੀ ਆ। ਜੇ ਅੱਜ ਕੁੜੀ ਨੂੰ ਕੁਝ ਹੋ ਜਾਂਦਾ ਤਾਂ ਸਾਨੂੰ ਤਾਂ ਸਾਰੀ ਉਮਰ ਲੋਕਾਂ ਜੀਣ ਨਹੀਂ ਦੇਣਾ ਹੈਗਾ। ਮੰਮੀ ਦੀ ਕਿਹੜੀ ਗੱਲ ਆ?
ਨਾ ਪੁੱਤ, ਕੀ ਆ? ਮੈਂ ਕੀ ਸੁਣ ਡਿਆ ਆ?
ਕੀ ਹੋਇਆ ਡੈਡੀ ਜੀ?
ਤੈਨੂੰ ਨੀ ਪਤਾ ਕੀ ਹੋਇਆ? ਪੁੱਤ, ਇਹੋ ਜਿਹਾ ਕੰਮ ਤੂੰ ਕਿਉਂ ਕੀਤਾ? ਸਾਡੇ ਬਾਰੇ ਨਹੀਂ ਸੋਚਿਆ ਤੂੰ ਕਿ ਸਾਡਾ ਕੀ ਹੋਊਗਾ?
ਡੈਡੀ ਜੀ, ਮੇਰੇ ਕਰਕੇ ਤੁਹਾਨੂੰ ਕਿੰਨੀਆਂ ਗੱਲਾਂ ਸੁਣਨੀਆਂ ਪੈਂਦੀਆਂ ਨੇ। ਨਾਲੇ ਤੁਸੀਂ ਕਹਿੰਦੇ ਹੋ ਨਾ ਸਾਰਾ ਕੁਝ ਤੇਰੇ ਕਰਕੇ ਹੋਣ ਦਿਆ ਵਾ, ਸਗੋਂ ਮੈਂ ਕਿਹਾ ਸਿਆਪਾ ਨਹੀਂ ਮੁੱਕੂਗਾ।
ਪੁੱਤ, ਮੈਨੂੰ ਕਿਸੇ ਦੀ ਪਰਵਾਹ ਨਹੀਂ ਆ, ਮੈਨੂੰ ਮੇਰੀਆਂ ਧੀਆਂ ਚਾਹੀਦੀਆਂ। ਮੈਂ ਲੋਕਾਂ ਕੋਲੋਂ ਕੀ ਲੈਣਾ ਆ? ਤੂੰ ਮੇਰੀ ਧੀ ਟੈਨਸ਼ਨ ਨਾ ਲਿਆ ਕਰ ਬਿਲਕੁਲ ਵੀ ਕੋਈ।
ਟੈਨਸ਼ਨ ਤੇ ਹੁੰਦੀ ਆ ਨਾ, ਜਦੋਂ ਗੱਲ ਗੱਲ ਤੇ ਹਰ ਇੱਕ ਕੋਈ ਸੁਣਾਏ। ਨਾਲੇ ਤੁਸੀਂ ਕਿੰਨੀ ਟੈਨਸ਼ਨ ਲੈਂਦੇ ਹੋ, ਉਦਾਂ ਤੁਸੀਂ ਮੈਨੂੰ ਕਹਿੰਦੇ ਹੋ। ਸਗੋਂ ਡੈਡੀ ਜੀ, ਨਾ ਨਾ ਆਉਂਦੀ ਸਮਣ ਤੇ ਵਧੀਆ ਸੀ।
ਨਾ ਪੁੱਤ, ਨਾ ਕਦੀ ਮੇਰਾ ਪੁੱਤ ਇਹੋ ਜਿਹਾ ਨਾ ਸੋਚੀਂ ਕਿਤੇ ਗਾਂਹ। ਆਪਣੇ ਪਿਓ ਬਾਰੇ ਸੋਚੋ, ਇਹਦਾ ਕੀ ਹੋਊਗਾ? ਮੇਰੇ ਬਾਰੇ ਇੱਕ ਵਾਰੀ ਵੀ ਨਹੀਂ ਸੋਚਿਆ ਤੂੰ। ਜੇ ਕਿਤੇ ਸਮਣ ਨਾ ਆਉਂਦੀ ਪੁੱਤ, ਅਸੀਂ ਤੇ ਕਾਹੇ ਜੋਗੇ ਵੀ ਨਹੀਂ ਰਹਿਣਾ। ਬਾਕੀ ਤੂੰ ਲੋਕਾਂ ਦੀ ਪਰਵਾਹ ਨਹੀਂ ਕਰਨੀ, ਲੋਕ ਜੋ ਮਰਜ਼ੀ ਕਹਿੰਦੇ ਰਹਿਣ, ਮੈਂ ਤੇਰੇ ਨਾਲ ਆ ਨਾ। ਤੂੰ ਟੈਨਸ਼ਨ ਨਾ ਲੈ, ਆਪਣਾ ਜੋ ਵੀ ਤੇਰਾ ਪੜ੍ਹਾਈ ਦਾ ਤੂੰ ਉੱਧਰ ਧਿਆਨ ਦੇ ਆਪਣਾ। ਬਾਕੀ ਟੈਨਸ਼ਨਾਂ ਜਿਹੜੀਆਂ ਨਾ ਉਹ ਮੇਰੇ ਤੇ ਛੱਡ ਦੇ, ਮੈਂ ਆਪੇ ਹੱਲ ਕਰ ਲੂੰਗਾ। ਮੈਨੂੰ ਕਿਸੇ ਦੀ ਪਰਵਾਹ ਨਹੀਂ ਆ, ਮੈਨੂੰ ਮੇਰੀਆਂ ਧੀਆਂ ਚਾਹੀਦੀਆਂ ਬਸ।
ਕਹਿੰਦੇ ਤੇ ਤੁਸੀਂ ਡੈਡੀ ਹੈਗੇ ਹੋ ਨਾ ਕਿਸੇ ਦੀ ਪਰਵਾਹ ਨਹੀਂ ਆ, ਪਰ ਸਾਡੇ ਤੋਂ ਪਹਿਲਾਂ ਟੈਨਸ਼ਨ ਤੁਸੀਂ ਲਈ ਸੀ। ਤੁਸੀਂ ਤੇ ਆਪ ਨਹੀਂ ਠੀਕ ਹੈਗੇ ਤੇ ਤੁਸੀਂ ਮੈਨੂੰ ਦੇ ਸਮਝਾਉਣ।
ਓਏ ਉਹ ਤਾਂ ਪੁੱਤ ਉਦਣ ਮਾੜਾ ਜਿਹਾ ਹੋ ਗਿਆ, ਕਿਤੇ ਕੰਮ ਕਾਰ ਨਾ ਹੋ ਗਿਆ, ਮੈਨੂੰ ਕੀ ਹੋਇਆ ਸੀ? ਕੁਛ ਵੀ ਨਹੀਂ ਹੋਇਆ। ਬੀਪੀ ਦੇ ਤਾਂ ਆਮ ਜਿਹੀ ਗੱਲ ਆ, ਜੇ ਘਟ ਜਾਂਦਾ ਆ।
ਝੂਠ ਨਾ ਬੋਲੋ ਡੈਡੀ ਜੀ, ਮੈਂ ਐਡੀ ਵੀ ਨਹੀਂ ਨਿਆਣੀ ਹੈਗੀ।
ਜੇ ਪੁੱਤ ਤੂੰ ਨਿਆਣੀ ਨਹੀਂ ਤੇ ਫਿਰ ਆਹ ਕੰਮ ਕਿਉਂ ਕਰਨ ਲੱਗੀ ਹਾਂ?
ਪਤਾ ਨਹੀਂ ਡੈਡੀ ਜੀ, ਉਹ ਟਾਈਮ ਨਾ ਮੇਰੇ ਦਿਮਾਗ ਵਿੱਚ ਇੰਨਾ ਕੁ ਕੁਝ ਘੁੰਮਣ ਡਿਆ ਸੀ, ਮੈਨੂੰ ਲੱਗਣ ਡਿਆ ਸੀ ਕਿ ਮਰਿਆ ਹੀ ਹੱਲ ਹੋਣਾ ਇਹ ਚੀਜ਼ ਦਾ, ਇਹ ਤੋਂ ਸਿਵਾਏ ਕੋਈ ਹੱਲ ਹੈ ਹੀ ਨਹੀਂ ਆ।
ਮੈਂ ਪੁੱਤ ਹੋਰ ਗੱਲ ਡਿਆ ਸੋਚਣ, ਤੂੰ ਆਪਣਾ ਪੜ੍ਹਾਈ ਕਰ ਹਾਂ ਪੂਰੀ। ਜੇ ਤੇਰਾ ਨਹੀਂ ਇੱਥੇ ਦਿਲ ਲੱਗਦਾ ਕਰਦਾ ਤੇ ਤੂੰ ਕਿਤੇ ਵੇਖ ਲੈ, ਬਾਹਰ ਦੀ ਫਾਈਲ ਫੂਲ ਲਾ ਕੇ ਵੇਖ ਲੈ।
ਬਸ ਡੈਡੀ ਜੀ, ਆਹ ਜਿਹੜਾ ਇੱਕ ਟੈਸਟ ਭਰਿਆ ਵਾ ਨਾ, ਇਹ ਵੇਖ ਲੈਣ ਦਿਓ ਕਲੀਅਰ ਹੁੰਦਾ ਵਾ ਕਿ ਨਹੀਂ। ਜੇ ਹੋ ਗਿਆ ਤੇ ਠੀਕ ਆ, ਨਹੀਂ ਤੇ ਜਿੱਦਾਂ ਤੁਸੀਂ ਕਹਿੰਦੇ ਹੋ ਨਾ, ਫਿਰ ਮੈਂ ਬਾਹਰ ਹੀ ਚੱਲ ਜਾਂਗੀ। ਇਹੋ ਵਧੀਆ ਵਾ, ਨਾਲੇ ਸਾਰਿਆਂ ਦੇ ਗਲੋਂ ਤੇ ਲੱਥਾਂਗੇ, ਨਾਲੇ ਲੋਕਾਂ ਦੇ ਮੂੰਹ ਵੀ ਬੰਦ ਹੋਣਗੇ।
ਉਹੋ ਹੀ ਮੇਰਾ ਪੁੱਤ, ਮੈਂ ਇਹੋ ਹੀ ਕਹਿੰਦਾ ਕਿ ਕਿਸੇ ਨੂੰ ਕਰਕੇ ਦਿਖਾਓ।
ਕੋਈ ਕਵੇ ਕਿ ਵਾਕਿਆ ਉਹਦੀਆਂ ਧੀਆਂ ਹੀ ਕਿਤੇ ਕੰਮ ਕਰਕੇ ਦਿਖਾਇਆ ਉਹਨਾਂ ਨੇ। ਪਰ ਜਿਹੜਾ ਤੂੰ ਕੰਮ ਕਰਨ ਡਈ, ਇਹ ਥੋੜਾ ਕਰਕੇ ਲੋਕਾਂ ਨੇ ਕਰਨਾ।
ਆਪਣੇ ਵੱਲੋਂ
ਲੋਕਾਂ ਨੇ ਤੇ ਮੇਰੇ, ਤੂੰ ਕਹਿਣ ਡਈ ਮੈਨੂੰ ਲੋਕਾਂ ਜ਼ਿਆਦਾ ਗੱਲਾਂ ਕਰਨੀਆਂ ਸੀ।
ਆਪਣੇ ਵੱਲੋਂ ਤੇ ਬਥੇਰਾ ਸੋਚੀਦਾ ਵਾ ਵੀ ਇਦਾਂ ਨਹੀਂ ਇਦਾਂ ਕਰਦੇ, ਪਰ ਪਤਾ ਨਹੀਂ ਡੈਡੀ ਜੀ ਕਿੱਦਾਂ ਦੀ ਕਿਸਮਤ ਆ, ਫੇਰ ਉੱਥੇ ਕੀ ਆਣ ਕੇ ਖਲੋ ਜੀਦਾ ਵਾ। ਆਪਣੇ ਵੱਲੋਂ ਤੇ ਗਾਂਹ ਵਧਣ ਦੀ ਕੋਸ਼ਿਸ਼ ਕਰੀਦੀ ਆ।
ਤੂੰ ਮੇਰਾ ਪੁੱਤ ਪਤਾ ਕੀ ਕਰ, ਨਾਲ ਤੇਰਾ ਜਿੰਨੇ ਦਿਨ ਟੈਸਟ ਨਹੀਂ ਨਾ ਹੁੰਦਾ, ਕੋਈ ਏਜੰਟ ਜੁੰਟ ਵੇਖਦੇ ਆ ਤੇ ਉਹਦੇ ਨਾਲ ਗੱਲ-ਗੁੱਲ ਕਰਦੇ ਆ।
ਸਮਝ ਨਹੀਂ ਲੱਗਦੀ ਕੁਝ।
ਇਹ ਕਿਹੜਾ ਕਿ ਇੱਕ ਦਿਨ ਚ ਕੰਮ ਆ ਜਿਹੜਾ ਅੱਜ ਕੀਤਾ ਕੱਲ ਹੋ ਜਾਣਾ ਆ।
ਵੇਖ ਲਓ ਡੈਡੀ, ਪਰ ਇੰਨੇ ਪੈਸੇ ਕਿੱਥੋਂ ਲਾਓਗੇ ਤੁਸੀਂ?
ਉਹ ਤੂੰ ਪੁੱਤ ਕਿਉਂ ਟੈਨਸ਼ਨ ਲੈਣ ਡਈ ਆ?
ਕਿੰਨੇ ਪੈਸੇ ਲੱਗਦੇ ਨੇ?
ਪੈਸੇ ਮੈਂ ਲਾਉਣੇ ਆ, ਤੂੰ ਕਿਹੜੀ ਗੱਲ ਤੋਂ ਟੈਨਸ਼ਨ ਲੈਣ ਡਈ ਆ? ਤੂੰ ਸਿਰਫ ਆਪਣਾ ਕੰਮ ਕਰ, ਜੇ ਦੋਵੇਂ ਕਰ ਲਾ, ਜੇ ਹੁੰਦਾ ਆ ਟੈਸਟ ਦਾ ਕਲੀਅਰ ਠੀਕ ਆ, ਨਹੀਂ ਹੁੰਦਾ ਤੇ ਫਾਈਲ ਲਾ ਦੇ।
ਚਲੋ ਡੈਡੀ ਜੀ, ਵੇਖ ਲੈਨੇ ਕਿੱਦਾਂ ਕਰਨਾ ਵਾ।
ਵੇਖਣਾ ਨਹੀਂ ਆ ਪੁੱਤ, ਇਹੋ ਕੰਮ ਕਰਨਾ ਆ। ਤੂੰ ਮੇਰੀ ਧੀ ਬਾਹਰ ਜਾ, ਕੱਲ ਨੂੰ ਆਪਣੀ ਭੈਣ ਨੂੰ ਵੀ ਸੱਦੀ, ਕਿਤੇ ਹੋ ਗਿਆ ਕਿਤੇ ਮੇਰਾ ਵੀ ਬਣਾ ਲਿਓ। ਅਸੀਂ ਇਹ ਪਿੰਡ 'ਚ ਰਹਿ ਕੇ ਕੀ ਕਰਨਾ ਹੈ?
ਲਵ, ਵੇਖ ਲੈ, ਤੈਨੂੰ ਮੈਂ ਕਹਿਣ ਡਈ ਸੀ ਨਾ ਕਿ ਟਾਈਮ ਨਾਲ ਜਾਵਾਂਗੇ ਤੇ ਕੰਮ ਹੋ ਜਾਊਗਾ। ਹੁਣ ਆ ਗਿਆ ਨਾ ਫੇਰਾ ਮਾਰ ਕੇ।
ਮੰਮੀ, ਇਹਨਾਂ ਦਾ ਵੀ ਕੋਈ ਹਾਲ ਨਹੀਂ ਆ।
ਆ ਹੁਣ ਸਵੇਰੇ ਫੇਰ ਮੈਨੂੰ ਜਾਣਾ ਪਊਗਾ।
ਉਹ ਤੇ ਜਾਣਾ ਹੀ ਪੈਣਾ, ਪਰ ਵੇਖ ਲਓ ਆਪਾਂ ਕਿੰਨੇ ਕੁ ਲੇਟ ਹੋਏ ਆ, ਮੁੜ ਕੇ ਆਂਦੇ ਆ ਵੀ
ਪਰ ਸਰਕਾਰੀ ਕੰਮ ਆ ਨਾ।
ਉਹ ਤੇ ਗੱਲ ਆ, ਮੁੜ ਕੇ ਫਿਰ ਆ ਦਿੰਦੇ ਆ ਵੀ ਤੁਹਾਡੀ ਨਿਊਜ਼ ਆ ਗਈ ਜਾਂ ਇਦਾਂ ਕਰਦੇ ਆ ਲੋਕ।
ਆਹ।
ਅਸੀਂ ਵੀ ਕੀ ਕਰੀਏ ਦੱਸੋ, 100 ਕੰਮ ਨਹੀਂ ਹੁੰਦੇ। ਹੁਣ ਪਰਸੋਂ ਵੀ ਗਏ ਤੇ ਉਦੋਂ ਵੀ ਛੁੱਟੀ ਆ ਜੀ, ਤੇ ਅੱਜ ਗਏ ਆ ਤੇ ਅੱਜ ਬਹਾਨਾ ਮਾਰਤਾ, ਤੁਸੀਂ ਆਏ ਜੀ ਅੱਧਾ ਘੰਟਾ ਲੇਟ ਹੋ ਗਏ ਜੀ।
ਉਹਨਾਂ ਨੇ ਆਪਣਾ ਟਾਈਮ ਵੇਖਣਾ, ਸਾਡੀ ਮਜਬੂਰੀ ਥੋੜੀ ਵੇਖਣੀ ਹੈ। ਤੇ ਪਰ ਇਹ ਆ ਵੀ ਜਦੋਂ ਮੈਂ ਤੈਨੂੰ ਆਨੀ ਹੁੰਨੀ ਤੁਰ ਪਿਆ ਕਰ, ਤੂੰ ਆ ਇੱਥੇ ਹੱਥ ਮਾਰ, ਉੱਥੇ ਹੱਥ ਮਾਰ, ਮੇਰੀ ਤੇ ਤੂੰ ਮੰਨਣੀ ਨਾ ਹੋਈ।
ਤੇ ਮੰਮੀ, ਹੁਣ ਸਵੇਰੇ ਮੰਨ ਲਓ ਪਿੰਡੋਂ ਸਰਪੰਚ ਆਏ, ਉਹਦੇ ਲਾਗੇ 10 ਮਿੰਟ ਨਾ ਪੈਂਦੇ ਤੇ ਕੱਲ ਨੂੰ ਅਗਲੇ ਦੇ ਘਰ ਨਹੀਂ ਜਾਣਾ ਹੁੰਦਾ, ਚੰਗੇ ਲੱਗੀਦਾ ਹੁਣ? ਉਹਨੇ ਕਹਿਣਾ ਭੱਜੋ ਦੌੜੀ ਚ, ਮੇਰੀ ਗੱਲ ਹੀ ਨਹੀਂ ਸੁਣੀ ਹੈਗੀ।
ਆ ਚੱਲ ਆਪਣੀ ਮਜਬੂਰੀ ਦੱਸ ਦਈਦੀ ਮੈਂ ਕਿਤੇ ਜਾਣਾ ਵਾ।
ਹਾਂ ਤੇ ਕੋਈ ਨਹੀਂ, ਤੁਸੀਂ ਟੈਨਸ਼ਨ ਲਿਓ, ਕੱਲ ਨੂੰ ਆਪਾਂ ਇਦਾਂ ਕਰਦੇ ਆ, ਤੁਸੀਂ ਸਵੇਰੇ ਟਾਈਮ ਨਾਲ ਜਿਹੜਾ ਵਾ ਚੱਲ ਜਿਓ, ਅੱਧਾ ਘੰਟਾ ਸਵੇਰੇ ਪਹਿਲਾਂ ਹੀ ਚੱਲ ਜਿਓ, ਵੀ ਫੇਰ ਕੋਈ ਉਹਨਾਂ ਨੂੰ ਬਹਾਨਾ ਨਾ ਲੱਗ ਜੇ ਵੀ ਲੇਟ ਹੋ ਗਏ। ਬੱਸੇ ਚੱਲ ਜਿਓ ਨਾ, ਜਿਹੜੀ ਪਹਿਲੀ ਬੱਸ ਹੁੰਦੀ ਉੱਤੇ ਬਹਿ ਜਾਓ, ਮੈਂ ਅੱਡੇ ਤੁਹਾਨੂੰ ਬਹਾਵਾਂਗਾ।
ਮੈਂ ਕਿਸ ਤਰ੍ਹਾਂ ਤੇ ਮੈਂ ਬੱਸ ਤੇ ਜਾ ਕੇ ਉੱਥੇ ਕਿੱਥੇ ਬੈਠੀ ਰਹੂੰਗੀ?
ਉਹ ਚਲੋ ਮੈਂ ਚੱਲ ਜਾਂਗਾ ਤੁਹਾਡੇ ਨਾਲ ਫਿਰ।
ਆਹੋ।
ਕੱਲ ਨੂੰ ਬਾਕੀ ਆਣ ਕੇ ਕੰਮ ਕਰ ਲਾਂਗੇ, ਪਹਿਲਾਂ ਕੱਲ ਨੂੰ ਇਹੋ ਹੀ ਕੰਮ ਕਰਵਾਉਣਾ।
ਚੱਲ ਠੀਕ ਆ।
ਆ ਗਏ ਨੇ। ਅੱਜ ਨਹੀਂ ਮੰਮੀ ਦੀ ਖੈਰ ਹੈਗੀ, ਅੱਜ ਲਵ ਦੇ ਸਾਹਮਣੇ ਸਾਰੀ ਗੱਲ ਕਰਨੀ ਆ। ਬਥੇਰੇ ਮੈਂ ਪਰਦੇ ਪਾਉਂਦੀ ਰਹੀ ਆ।
ਮੰਮੀ, ਪਾਣੀ ਪੀਣਾ ਜੀ?
ਹਾਂ, ਪੀ ਲੈਂਦੀ ਆ।
ਗੁਰਲੀਨ, ਪਾਣੀ ਲਿਆਓ ਦੋ ਗਲਾਸ।
ਕੋਈ ਗੱਲ ਨਹੀਂ, ਪਾਣੀ ਵੀ ਪਿਆਉਣੀ ਆ, ਪਹਿਲਾਂ ਬਹਿ ਜਾਓ। ਇੱਥੇ ਜਿਹੜਾ ਚੰਦ ਚੜ ਚੱਲਿਆ ਸੀ, ਤੁਸੀਂ ਬੱਜੇ ਨਹੀਂ ਛੁੱਟਣਾ ਹੈਗਾ, ਸ਼ੁਕਰ ਕਰੋ ਬਚ ਗਏ ਜੇ।
ਕੀ ਹੋ ਗਿਆ, ਦੱਸੇਂਗੀ ਕੁਛ?
ਪਵਾੜੇ ਮੰਮੀ ਤੁਹਾਡੇ ਆ, ਦੱਸਣਾ ਕੀ ਆ?
ਮੈਂ ਕੀ ਕਰ ਦਿੱਤਾ ਹੁਣ?
ਹੌਸਲੇ ਨਾਲ ਦੱਸ ਵੀ ਗੱਲ ਕੀ ਹੋਈ ਆ ਤੂੰ ਤੇ।
ਇਹਨੂੰ ਕੀ ਹੋ ਗਿਆ? ਇੱਕ ਘੜੀ ਅਸੀਂ ਬਾਹਰ ਗਏ ਆ ਤੇ ਇਹ ਤੇ ਤਪ ਗਈ ਆ।
ਮੰਮੀ।
ਮੰਮੀ, ਗੱਲ ਹੀ ਤਪਣ ਵਾਲੀ ਸੀ। ਮੈਂ ਤੁਹਾਨੂੰ ਸੱਚ ਪੁੱਛੂ ਨਾ, ਜੇ ਏਦਾਂ ਦੀਆਂ ਮੰਮੀ ਦੇ ਹਾਲਾਤ ਰਹੇ ਨਾ ਤੇ ਮੈਂ ਵੀ ਨਹੀਂ ਇਹ ਘਰ ਵਿੱਚ ਰਹਿਣਾ, ਮੈਂ ਚੱਲ ਜਾਣਾ ਇੱਥੋਂ।
ਉਹ ਹੁਣ ਗੱਲ ਦੱਸੇਗੀ, ਗੱਲ ਕੀ ਆ?
ਲਵ ਫਾਹ ਲੈ ਲੈਣ ਲੱਗੀ ਸੀ।
ਫਾਹ ਲੈ ਲੈਣ ਲੱਗੀ? ਕਿਹੜੀ ਗੱਲ, ਗੱਲ ਕੀ ਹੋਈ ਆ?
ਹੋ ਗਿਆ ਹੁਣ?
ਇਹ ਮੰਮੀ ਉਦਣ ਗਈ ਸੀ ਤੇ ਗੱਲਾਂ ਕਰਦੀ ਸੀ, ਉਹਨੂੰ ਜੀਣ ਤੇ ਉਹਨੂੰ ਦਿੰਦੇ ਨਹੀਂ ਆ। ਹਰ ਟਾਈਮ ਇੱਕੋ ਗੱਲ ਕਰੀ ਜਾਂਦੀ ਆ, ਤੇਰਾ ਕਸੂਰ, ਤੇਰਾ ਕਸੂਰ। ਬਥੇਰੀ ਵਾਰੀ ਆਖਿਆ ਮੰਮੀ ਵੀ ਉਹਦਾ ਕਸੂਰ ਕੋਈ ਨਹੀਂ ਆ, ਹੁਣ ਤਾਂ ਸਾਫ਼ ਵੀ ਹੋ ਗਿਆ ਵਾ।
ਮੈਨੂੰ ਪਹਿਲਾਂ ਦੱਸ ਹੁਣ ਕਿੱਦਾਂ ਵਾ?
ਮੈਂ ਕਿਹੜਾ ਉੱਧਰ ਗਈ ਆ?
ਤੇ ਤੈਨੂੰ ਫਿਰ ਕਿੱਦਾਂ ਸਭ ਪਤਾ ਲੱਗ ਗਿਆ ਵੀ ਫਾਹ ਲੈਣ ਲੱਗੀ, ਕੀ ਕਰਨ ਲੱਗੀ?
ਸਮਨ ਆਈ ਸੀ ਤੇ ਕਹਿਣ ਡਈ ਮੰਮੀ ਕਿੱਥੇ ਆ? ਮੈਂ ਕਿਹਾ ਮੰਮੀ ਘਰ ਹੈ ਨਹੀਂ ਆ ਤੇ ਮੈਂ ਚੱਲੀ ਹਾਂ ਤੇ ਸਮਨ ਆਂਦੀ ਸੀ ਵੀ ਤੁਸੀਂ ਆਪਣੇ ਘਰੇ ਰਹੋ ਭਾਬੀ, ਸਾਨੂੰ ਵੀ ਵਸਣ ਦਿਓ। ਇਹ ਮੰਮੀ ਦੇ ਨਾਲ ਨਾਲ ਮੇਰੀ ਵੀ ਬੇਇੱਜ਼ਤੀ ਹੁੰਦੀ ਆ।
ਮੰਮੀ, ਤੁਸੀਂ ਵੀ ਯਾਰ ਛੱਡਿਆ ਕਰੋ ਗੱਲਾਂ ਨੂੰ, ਕਿ ਜ਼ਰੂਰੀ ਘਰ 'ਚ ਕੋਈ ਨੁਕਸਾਨ ਹੋ ਜਾਊਗਾ ਤੇ ਫੇਰ ਹੀ ਚੁੱਪ ਕਰਕੇ ਬਹਿਣਾ ਵਾ? ਆਹ ਵੇਖੋ ਜੋੜੇ ਹੱਥ, ਤੁਸੀਂ ਵੀ ਥੋੜਾ ਕਿਤੇ 10 ਮਿੰਟ ਸ਼ਾਂਤੀ ਰਹਿਣ ਦਿਆ ਕਰੋ।
ਜੇ ਮੰਮੀ ਉਹਨੂੰ ਕੁਝ ਹੋ ਜਾਂਦਾ ਤੇ ਲੋਕਾਂ ਨੇ ਸਾਨੂੰ ਜੀਣ ਦੇਣਾ ਸੀ?
ਉਹ ਭੈਣ ਭਰਾ ਨਹੀਂ ਜੇ ਲੱਭਦੇ ਹੈਗੇ ਦੁਨੀਆ ਤੇ, ਬਾਕੀ ਸਭ ਕੁਝ ਲੱਭ ਜਾਂਦਾ ਜੇ।
ਤੂੰ ਇਹਦੀਆਂ ਗੱਲਾਂ ਮਗਰ ਲੱਗ ਗਿਆ ਵਾ? ਇਹ ਤੇ ਐਵੇਂ ਉਹਨਾਂ ਦੇ ਮਗਰ ਲੱਗ ਜਾਂਦੀ ਆ। ਉਹ ਬੜੀਆਂ ਚਲਾਕ ਵਾ। ਵੇਹਨੀ ਆ ਨਾ ਮੈਂ ਕਿੰਨਾ ਕੁ ਫਾਹ ਲੈਣ ਲੱਗੀ ਆ।
ਮੰਮੀ, ਜਾਣ ਦੀ ਕੋਈ ਜ਼ਰੂਰਤ ਨਹੀਂ, ਅਗਲੀ ਹੱਥ ਜੋੜ ਕੇ ਗਈ ਆ ਵੀ ਸਾਡੇ ਘਰ ਨਾ ਆਇਓ।
ਉਹ ਡਰਾਮੇ ਕਰਦੀ ਆ।
ਅੱਗੇ ਤੁਸੀਂ ਡੱਕਦੇ ਸੀ ਨਾ ਕਿ ਉਧਰ ਨਹੀਂ ਜਾਣਾ, ਅਗਲੇ ਹੁਣ ਖੁਦ ਕਹਿ ਕੇ ਗਏ ਆ।
ਚੱਲ ਕੋਈ ਨਹੀਂ, ਵੇਖ ਲੈਨੇ ਆ।
ਮੰਮੀ ਜੀ, ਅਸੀਂ ਨਹੀਂ ਧੀਆਂ ਧਿਆਣੀਆਂ ਦਾ ਸਾਥ ਦੇਣਾ ਤੇ ਕਿੰਨੇ ਦੇਣਾ?
ਤੇ ਸਾਥ ਦੇਣ ਹੀ ਡਏ ਆ, ਤਾਂ ਹੀ ਤੇ ਸਭ ਕੁਝ ਕਰਨ ਡਏ ਆ।
ਆਹ ਸਾਥ ਆ ਮੰਮੀ? ਮਰਨ ਮਰਾਉਣ ਦੀਆਂ ਗੱਲਾਂ ਹੋਣ ਡੀਆਂ ਨੇ। ਹੁਣ ਬਾਹਰ ਕਿਸੇ ਨੂੰ ਪਤਾ ਲੱਗੇਗਾ ਪਿੰਡ 'ਚ ਵੀ ਤੁਹਾਡੇ ਤੋਂ ਸਾਰੀ ਗੱਲ ਹੋਣ ਡਈ ਆ, ਤੇ ਕਿੱਥੇ ਮੁੜ ਕੇ ਮੂੰਹ ਦਵਾਂਗੇ?
ਲੋਕਾਂ ਨਾ ਤੁਹਾਨੂੰ ਘਰੋਂ ਨਹੀਂ ਨਿਕਲਣ ਦੇਣਾ, ਗੱਲਾਂ ਕਰਦੇ ਫਿਰਦੇ ਜੇ। ਲੋਕਾਂ ਨੇ ਇੱਕੋ ਗੱਲ ਕਹਿਣੀ ਸੀ ਵੀ ਆਪਣੀ ਧੀ ਦੇ ਆਪੇ ਕਾਤਲ।
ਤੁਸੀਂ ਨਾ ਨੂੰਹ ਸੱਸ ਦੋਵੇਂ ਬਹਿਸੋ ਆਪਸ 'ਚ ਤੇ ਮੈਂ ਚੱਲਿਆ ਜੀ ਉੱਧਰ।
ਜੇ ਕੋਈ ਗੱਲ ਹੋ ਹੀ ਗਈ ਸੀ, ਉਹ ਮਗਰੋਂ ਆਈ ਸੀ ਕੁੜੀ, ਤੇ ਤੂੰ ਮੇਰੇ ਨਾਲ ਕੱਲੀ ਨਾ ਕਰ ਲੈਨੀ ਓ, ਤੂੰ ਮੁੰਡੇ ਦੇ ਸਾਹਮਣੇ ਗੱਲਾਂ ਕਰਨੀਆਂ ਸੀ।
ਮੰਮੀ, ਇਹ ਕਿੱਦਾਂ ਦੀ ਗੱਲ ਹੋਈ? ਲਵ ਤੋਂ ਮੈਂ ਲੁਕਾ ਰੱਖਦੀ? ਅੱਗੇ ਵੀ ਮੈਂ ਪਰਦੇ ਪਾਉਂਦੀ ਰਹੀ ਨਾ, ਤੇ ਇੱਥੋਂ ਤੱਕ ਤਾਂ ਹੀ ਗੱਲ ਪਹੁੰਚ ਗਈ ਆ।
ਅੱਛਾ, ਤੂੰ ਹੁਣ ਮਾਂ ਪੁੱਤਾਂ ਨੂੰ ਲੜਾਉਣਾ, ਤੂੰ ਤੇ ਅੱਗੇ ਹੀ ਇਹੋ ਚਾਹੁੰਨੀ ਆ।
ਮੰਮੀ, ਮੈਂ ਨਹੀਂ ਚਾਹੁੰਦੀ ਹੈਗੀ ਵੀ ਤੁਹਾਡੇ ਮਾਂ ਪੁੱਤਾਂ 'ਚ ਫਿੱਕ ਪਏ, ਪਰ ਤੁਸੀਂ ਗੱਲਾਂ ਹੀ ਏਦਾਂ ਦੀਆਂ ਕਰਦੇ ਹੋ। ਮੈਨੂੰ ਤਾਂ ਲੱਗਦਾ ਇੱਕ ਦਿਨ ਲਵ ਨੇ ਵੀ ਨਹੀਂ ਤੁਹਾਡੇ ਨਾਲ ਕੂਣਾ ਹੈਗਾ, ਜਿੱਦਾਂ ਤੁਸੀਂ ਕਰਦੇ ਹੋ।
ਤੂੰ ਵੀ ਉਹਨਾਂ ਦੇ ਮਗਰ ਲੱਗੀ ਆ ਨਾ, ਲੱਗ ਕੇ ਵੇਖ ਲੈ, ਲੋੜ ਘਰ ਦੀ ਪੈਣੀ ਆ।
ਮੰਮੀ, ਇਹੋ ਜਿਹੀ ਮੈਨੂੰ ਲੋੜ ਦੀ ਕੋਈ ਜ਼ਰੂਰਤ ਨਹੀਂ।
ਪਾਣੀ ਦਾ ਘੁੱਟ ਤੇ ਆਉਂਦਿਆਂ ਨੂੰ ਪੁੱਛਿਆ ਨਹੀਂ।
ਮੈਂ ਤਾਂ ਕਦੇ ਵੀ ਨਹੀਂ ਹੁਣ ਪੁੱਛਣਾ ਹੈਗਾ ਤੁਹਾਨੂੰ। ਜਿੱਦਣ ਤੁਸੀਂ ਸਹੀ ਹੋ ਜਾਓਗੇ ਨਾ, ਪਾਣੀ ਦਾ ਘੁੱਟ ਵੀ ਪੁੱਛ ਲਾਂਗੀ।
ਚਾਚਾ ਜੀ, ਪੱਠੇ ਕੁਤਰਨ ਲੱਗੇ ਜੇ?
ਆਹੋ, ਪੱਠੇ ਲੱਗਾ ਕੁਤਰਨ।
ਤੇ ਉਹ
ਤੂੰ ਕਿੱਧਰ ਆਇਆ? ਤੁਹਾਡੇ ਨਾਲ ਸਾਡੀ ਨਾ ਹੁਣ ਕੋਈ ਸਾਈ ਨਹੀਂ ਹੈਗੀ। ਅੱਜ ਨਾ ਤੁਹਾਡੇ ਕਰਕੇ ਸਾਡੇ ਘਰ ਵਿੱਚ ਬੜੀ ਤਗੜੀ ਵਿਪਤਾ ਪੈ ਚੱਲੀ ਸੀ। ਤੂੰ ਨਿਆਣਾ ਹੁਣ, ਤੈਨੂੰ ਨਹੀਂ ਪਤਾ ਤੇਰੇ ਘਰ ਕੀ ਹੋਣ ਡਿਆ, ਕੀ ਨਹੀਂ ਹੋਣ ਡਿਆ। ਤੁਹਾਡੇ ਕੋਲ ਮਾਸਾ ਸਮਝਾਇਆ ਨਹੀਂ ਜਾਂਦਾ ਮਾਂ ਆਪਣੀ ਨੂੰ ਤੇਰੇ ਕੋਲ?
ਚਾਚਾ ਜੀ, ਮੈਂ ਤਾਂ ਬੜਾ ਸਮਝਾਉਣਾ, ਤੁਹਾਨੂੰ ਪਤਾ ਹੀ ਆ।
ਅੱਗੇ ਕੁੜੀਆਂ ਕਹਿੰਦੀਆਂ ਸੀ, ਮੈਂ ਯਕੀਨ ਨਹੀਂ ਕਰਦਾ ਕੁੜੀਆਂ ਦਾ, ਪਰ ਮਾਂ ਤੇਰੀ ਦੀ ਜ਼ਬਾਨ ਬੜੀ ਓ।
ਚਾਚਾ ਜੀ, ਮੈਂ ਤਾਂ ਤੁਹਾਨੂੰ ਪਤਾ ਵੀ ਹਰ ਵਕਤ ਜਿਹੜਾ ਵਾ ਤੁਹਾਡੇ ਨਾਲ ਹੀ ਖਲੋਣਾ ਵਾ ਤੇ ਮੇਰੀਆਂ ਭੈਣਾਂ ਦਾ ਵੀ ਸਾਥ ਦੇਣਾ ਵਾ, ਪਰ ਮੇਰੀ ਗੱਲ ਕੋਈ ਹੁਣ ਸੁਣੇ ਤੇ ਫੇਰ ਹੀ ਆ, ਮੈਂ ਸਮਝਾ ਹੀ ਸਕਦਾ ਮੂੰਹ ਨਾਲ। ਹੁਣ ਸਿਆਣੇ ਬਣੇ ਨੇ ਮੰਮੀ, ਉਹਨਾਂ ਨੂੰ ਕੀ ਕਵਾਂ, ਦੱਸੋ ਹੋਰ।
ਯਾਰ, ਸਾਡੇ ਘਰ ਦਾ ਤੇ ਬੇੜਾ ਗਰਕ ਕਰ ਦੇਣ ਲੱਗੀ ਸੀ ਤੇਰੀ ਮਾਂ।
ਚਾਚਾ ਜੀ, ਮੈਨੂੰ ਸ਼ਰਮਿੰਦਗੀ ਇਹ ਗੱਲ ਦੀ ਜਿਹੜਾ ਅੱਜ ਪਤਾ ਲੱਗਾ। ਤੁਸੀਂ ਇਹ ਦੱਸੋ ਪਹਿਲਾਂ, ਨਵ ਹੁਣ ਕਿੱਦਾਂ ਵਾ?
ਠੀਕ ਆ ਨਵ, ਸੁੱਤੀ ਆ, ਕੁਛ ਨਹੀਂ ਹੋਇਆ ਉਹਨੂੰ।
ਆਹੋ, ਵੇਖੀ ਸੀ, ਮੈਂ ਜਾਵਾਂ ਨੂੰ ਦਵਾਈ
ਨਹੀਂ, ਨਹੀਂ, ਉਹ ਸੁੱਤੀ ਆ, ਡਾਕਟਰ ਨੇ ਕਿਹਾ ਕਿ ਰਹਿਣ ਦੋ ਉਹਨੂੰ, ਦਵਾਈ ਦਵੂਈ ਦਵਾਈ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਆਸ ਕਰਦੇ ਹਾਂ ਕਿ ਸਾਰੇ ਜਾਣੇ ਠੀਕ ਠਾਕ ਹੋਣਗੇ। ਤੇ ਜਿੱਦਾਂ ਸਾਰਿਆਂ ਨੂੰ ਪਤਾ ਹਨਾ, ਆਪਾਂ ਵੀਡੀਓ ਨਹੀਂ ਪਾਉਣ ਡੇ ਤੇ ਉਹਦਾ ਕਾਰਨ ਸੀ ਸਾਡੇ ਵਾਲੇ ਬੰਨੇ ਹੜ੍ਹ ਆਏ ਸੀ ਤੇ ਘਰਾਂ ਵਿੱਚ ਪਾਣੀ ਬਹੁਤ ਖਲੋਤਾ ਸੀ ਤੇ ਉਹਦੇ ਕਰਕੇ ਵੀਡੀਓ ਨਹੀਂ ਬਣ ਪਾ ਰਹੀਆਂ। ਤੇ ਹੁਣ ਆਪਾਂ ਸਟਾਰਟਿੰਗ ਕੀਤੀ ਏ। ਤੇ ਜਿੱਦਾਂ ਤੁਸੀਂ ਸਾਰੇ ਜਾਣੇ ਵੀਡੀਓ ਨੂੰ ਪਹਿਲਾਂ ਪਿਆਰ ਦਿੰਦੇ ਸੀ, ਇਸੇ ਤਰ੍ਹਾਂ ਹੀ ਹੁਣ ਵੀ ਤੁਸੀਂ ਸਾਥ ਦੇਣਾ ਹੈ। ਤੇ ਜੇ ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਸ਼ੇਅਰ ਕਰਨਾ ਨਾ ਭੁੱਲਿਓ। ਜਿੱਦਾਂ ਵੀਡੀਓ ਹਨਾ ਪਹਿਲਾਂ ਚੱਲਣ ਡਈ ਸੀ, ਆਪਾਂ ਉਸੇ ਤਰ੍ਹਾਂ ਹੀ ਕੰਟੀਨਿਊ ਚਲਾਵਾਂਗੇ ਤੇ ਹੁਣ ਆਪਣਾ ਡੇਲੀ ਹਨਾ ਵੀਡੀਓ ਪਏ ਕਰੇਗੀ। ਤੇ ਧੰਨਵਾਦ ਜੀ ਸਾਰਿਆਂ ਦਾ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਆਪਾਂ ਅਗਾਂਹ ਕੰਮ ਕੰਟੀਨਿਊ ਹੀ ਰੱਖਾਂਗੇ।